ਕੁੜੀ ਦੀ ਗੱਲ ਕਰੀਏ, ਜਿਵੇਂ ਜਸ਼ਨ ਗਿੱਲ ਜਾਂ ਬਜਿੰਦਰ ਪਾਸਟਰ, ਇਹ ਕੁੜੀਆਂ ਨੂੰ ਦੇਖਦੇ ਸੀ, ਮੈਲੀ ਅੱਖ ਰੱਖਦੇ ਸੀ ਉਹਨਾਂ ਤੇ, ਤੇ ਉਹਨਾਂ ਨੂੰ ਦੇਖ ਕੇ ਉਹਨਾਂ ਨੂੰ ਆਪਣੇ ਪਰਸਨਲੀ ਬੁਲਾਣਾ ਕਿ ਤੁਸੀਂ ਮੇਰੇ ਨਾਲ ਮਿਲੋ ਮੈਨੂੰ, ਉਹਨੂੰ ਫਿਰ ਗੱਲਾਂ 'ਚ ਲਿਆਉਣਾ। ਮੈਂ ਉਹ ਤੋਂ ਬਾਅਦ ਗੱਲਾਂ 'ਚ ਲਿਆ ਕੇ ਫਿਰ ਉਹਨਾਂ ਨੂੰ ਟੌਰਚਰ ਕਰਨਾ ਸ਼ੁਰੂ ਕਰ ਦਿੰਦੇ ਸੀਗੇ।
ਤੇ ਇੱਕ ਇਹ ਜਿਹੜਾ ਏਐਸਆਈ ਵਰਦੀ ਪਾਈ ਦੀ ਹੈ ਜੀ।
ਇਹ ਪੁਲਿਸ ਮੁਲਾਜ਼ਮ ਨੇ?
ਤੇ ਨਹੀਂ, ਪੁਲਿਸ ਮੁਲਾਜ਼ਮ ਨਹੀਂ, ਨਰਸਿੰਗ ਦਾ ਕੋਰਸ ਕੀਤਾ ਦਾ ਜੀ।
ਵਰਦੀ ਤਾਂ ਪਾਈ ਹੋਈ ਇਹਨਾਂ ਦੇ।
ਹਾਂਜੀ, ਤੇ ਇਹ ਮੈਨੂੰ ਡਰਾਉਂਦਾ ਧਮਕਾਉਂਦਾ ਜੀ। ਮੈਨੂੰ ਉਲਟਾ ਐਸਐਚਓ ਦਬਕੇ ਮਾਰਦਾ ਸੀ ਵੀ ਤੂੰ ਜਿੱਥੇ ਜ਼ੋਰ ਲੱਗਦਾ, ਨਾ ਤੇ ਮੈਂ ਕੁਲਵੰਤ ਕੌਰ ਨੂੰ ਫੜਨਾ ਵਾ, ਅਰੈਸਟ ਕਰਾਂਗਾ, ਤੇ ਨਾ ਮੈਂ ਰਚਨਾ ਬਾਵਾ ਨੂੰ, ਤੇ ਨਾ ਹੀ ਇਹਨੂੰ ਕੁਝ ਵੀ ਕਹਾਂਗਾ।
ਡਰਾਉਣਾ ਧਮਕਾਉਣਾ, ਮੈਂ ਤੇਰਾ ਐਨਕਾਊਂਟਰ ਕਰ ਦਾਂਗੇ, ਜੰਮੂ ਲਿਜਾ ਕੇ ਐਨਕਾਊਂਟਰ ਕਰਾਂ, ਅੰਮ੍ਰਿਤਸਰ ਚ ਐਨਕਾਊਂਟਰ ਕਰਾਂਗੇ। ਇਹਦਾ ਬੰਦੇ ਦਾ ਰੋਲ ਪੂਰਾ ਇਹ ਹੈ। ਲੋਕਾਂ ਨੇ ਤੁਸੀਂ ਕਤਲ ਕਰਦੇ ਹੋ, ਦੋ ਦੋ ਕਤਲ ਕਰਦੇ ਹੋ, ਇੱਕ ਛੋਟੇ ਬੱਚੇ ਦਾ ਤੇ ਇੱਕ ਇਹਨਾਂ ਦੀ ਬੇਟੀ ਦਾ। ਸਾਡੀ ਮਰੀ ਵੀ ਕੁੜੀ ਦਾ ਜਾਂ ਸਾਡੇ ਜਵਾਕ ਦਾ ਉਹ ਮੁੱਲ ਪਾ ਰਹੇ ਦੋ ਦੋ ਲੱਖ ਰੁਪਏ ਦਾ ਕਿ ਤੁਸੀਂ ਫੈਸਲਾ ਕਰ ਲਓ। ਫੈਸਲਾ ਕਿਸ ਚੀਜ਼ ਦਾ ਕਰ ਲਈਏ? ਕਿ ਜਿਹੜੀ ਇੱਕ ਡਾਕਟਰ ਨੇ ਅਬੋਰਸ਼ਨ ਕੀਤਾ ਸੀ ਕੁਲਵੰਤ ਕੌਰ ਨੇ, ਤੇ ਉਹਨੇ ਉਹਨੂੰ ਅਰੈਸਟ ਨਹੀਂ ਕੀਤਾ ਜਾ ਰਿਹਾ। ਅਸੀਂ ਐਪਲੀਕੇਸ਼ਨ ਦੇ ਕੇ ਥੱਕ ਚੁੱਕੇ ਹਾਂ।
ਤੇ ਪ੍ਰੇਮ ਮਸੀਹ ਨੂੰ ਫੜਿਆ ਦਾ ਸੀ, ਜਸ਼ਨ ਗਿੱਲ ਦੇ ਵੱਡੇ ਭਰਾ ਨੂੰ ਤੇ ਇਹਦੀ ਭੈਣ ਮਾਰਥਾ ਨੂੰ ਜੀ। ਤੇ ਇਹ ਉੱਥੇ ਇਹਨਾਂ ਨੇ ਰਿਮਾਂਡ ਪੁਲਿਸ ਨੇ ਲਿਆਦਾ ਸੀ, ਤੇ ਰਿਮਾਂਡ ਦੀ ਬਜਾਏ ਇਹਨਾਂ ਨੂੰ ਕੁਰਸੀਆਂ ਉੱਤੇ ਬਹਾਲ ਕੇ ਤੇ ਚਾਹ ਪਿਆਉਂਦੇ ਸੀ ਜੀ ਪੁਲਿਸ ਵਾਲੇ ਐਸਐਚਓ ਸਾਹਿਬ।
Rozana Spokesman ਦੇਖ ਰਹੇ ਹੋ ਤੁਸੀਂ, ਮੈਂ ਅਮੋਨ ਸਿੰਘ ਔਲਖ। ਦੀਨਾਨਗਰ 'ਚ ਇੱਕ ਐਫ ਆਈ ਆਰ ਦਰਜ ਹੁੰਦੀ ਹੈ ਜਸ਼ਨ ਗਿੱਲ ਨਾਮ ਦੇ ਪਾਸਟਰ ਦੇ ਉੱਪਰ, ਲੜਕੀ ਨਾਲ ਬਲਾਤਕਾਰ ਕਰਨ ਦੇ ਦੋਸ਼ ਲੱਗਦੇ ਨੇ। ਫਰਾਰ ਹੋ ਜਾਂਦਾ। ਜਦੋਂ ਪਰਿਵਾਰ ਨੂੰ ਫੜਿਆ ਜਾਂਦਾ, ਪਰਿਵਾਰਕ ਮੈਂਬਰਾਂ ਨੂੰ ਉਹਨਾਂ ਦੇ ਉੱਪਰ ਪਨਾਹ ਦੇਣ ਦੇ ਦੋਸ਼ ਲੱਗਦੇ ਨੇ, ਪੁਲਿਸ ਉਹਨਾਂ ਤੇ ਦਬਾਅ ਪਾਉਂਦੀ ਹੈ, ਉਸ ਤੋਂ ਬਾਅਦ ਉਹ ਸਰੈਂਡਰ ਕਰ ਜਾਂਦਾ। ਪਰ ਹਜੇ ਵੀ ਪਰਿਵਾਰ ਇਹ ਦੋਸ਼ ਲਾ ਰਿਹਾ ਕਿ ਪੁਲਿਸ ਕਾਰਗੁਜ਼ਾਰੀ ਢਿੱਲੀ ਕਰ ਰਹੀ ਹੈ, ਉਹਨਾਂ ਤੇ ਦਬਾਅ ਪਾਇਆ ਜਾ ਰਿਹਾ, ਉਹਨਾਂ ਨੂੰ ਧਮਕਾਇਆ ਜਾ ਰਿਹਾ। ਆਪਾਂ ਇਸ ਮੁੱਦੇ ਤੇ ਤਮਾਮ ਗੱਲਬਾਤ ਕਰਾਂਗੇ। ਸਟੂਡੀਓ 'ਚ ਨਾਲ ਆ ਪਰਿਵਾਰ ਔਰ ਸਿਮਰਨਜੀਤ ਸਿੰਘ, ਜਿਨ੍ਹਾਂ ਨੇ ਇਹ ਸਾਰਾ ਮੁੱਦਾ ਉਠਾਇਆ, ਪਾਸਟਰ ਬਜਿੰਦਰ ਦਾ ਵੀ, ਜਸ਼ਨ ਗਿੱਲ ਦਾ ਵੀ, ਹੋਰ ਵੀ ਜਿਹੜੇ ਮੁੱਦੇ ਉਠਾਏ ਨੇ ਉਹਨਾਂ ਨੇ ਕਿ ਇਹ ਸਭ ਕਿਉਂ ਹੋ ਰਿਹਾ, ਆਪਾਂ ਗੱਲਬਾਤ ਕਰਾਂਗੇ। ਬਾਈ ਜੀ, ਪਹਿਲਾਂ ਤਾਂ ਮੇਰਾ ਤੁਹਾਨੂੰ ਹੀ ਸਵਾਲ ਹੈ ਕਿ ਪੁਲਿਸ ਤਾਂ ਜਿਵੇਂ ਖਬਰਾਂ ਲੱਗ ਰਹੀਆਂ ਨੇ, ਸਾਹਮਣੇ ਵੀ ਆ ਰਿਹਾ, ਪੁਲਿਸ ਲਗਾਤਾਰ ਕਾਰਵਾਈ ਵੀ ਕਰ ਰਹੀ ਹੈ, ਸਰੈਂਡਰ ਤੱਕ ਕਰਨਾ ਪੈ ਗਿਆ ਜਸ਼ਨ ਗਿੱਲ ਨੂੰ। ਤੁਸੀਂ ਹਜੇ ਵੀ ਕਹਿ ਰਹੇ ਹੋ ਕਿ ਤੁਹਾਡੀ ਗੱਲ ਨਹੀਂ ਸੁਣੀ ਜਾ ਰਹੀ, ਕਿੱਥੇ ਖੜੀ ਗੱਲ?
ਗੱਲ ਜੀ ਇਸ ਤਰ੍ਹਾਂ ਜੀ ਵੀ ਮੈਨੂੰ ਐਸਐਚਓ ਸਾਹਿਬ ਨੇ ਨੌ ਤਰੀਕ ਤੇ ਬੁਲਾਇਆ ਸੀ ਜੀ, ਤੇ ਨਾ ਤੇ ਫੜ ਲਿਆ ਜੀ ਕੁਲਵੰਤ ਕੌਰ ਨਰਸ ਜੀ ਜਿਹੜੀ ਗੋਸ ਖੋਕਰ ਜੀ ਜਿਹਨੇ ਅਬੋਰਸ਼ਨ ਕੀਤਾ ਜੀ, ਤੇ ਨਾ ਡਾਕਟਰ ਰਚਨਾ ਬਾਵਾ ਜੀ, ਤੇ ਇੱਕ ਇਹ ਜਿਹੜਾ ਏਐਸਆਈ ਵਰਦੀ ਪਾਈ ਦੀ ਹੈ ਜੀ।
ਹੂੰ ਹੂੰ ਇਹ ਪੁਲਿਸ ਮੁਲਾਜ਼ਮ ਨੇ?
ਤੇ ਨਹੀਂ, ਪੁਲਿਸ ਮੁਲਾਜ਼ਮ ਨਹੀਂ, ਨਰਸਿੰਗ ਦਾ ਕੋਰਸ ਕੀਤਾ ਦਾ ਜੀ।
ਵਰਦੀ ਤਾਂ ਪਾਈ ਹੋਈ ਇਹਨਾਂ ਦੇ।
ਹਾਂਜੀ, ਤੇ ਇਹ ਮੈਨੂੰ ਡਰਾਉਂਦਾ ਧਮਕਾਉਂਦਾ ਜੀ।
ਹੂੰ
ਤੇ ਮੈਂ ਕਈ ਵਾਰੀ ਗਿਆ ਜੀ ਐਸਐਚਓ ਕੋਲੋਂ ਵੀ, ਐਸਐਸਪੀ ਸਾਹਿਬ ਕੋਲੋਂ ਵੀ, ਪਰ ਕੋਈ ਇੱਥੇ ਕਾਰਵਾਈ ਨਹੀਂ ਕਰਨ ਦੇ। ਤੇ ਮੈਨੂੰ ਉਲਟਾ ਐਸਐਚਓ ਦਬਕੇ ਮਾਰਦਾ ਸੀ ਵੀ ਤੂੰ ਜਿੱਥੇ ਜ਼ੋਰ ਲੱਗਦਾ, ਨਾ ਤੇ ਮੈਂ ਕੁਲਵੰਤ ਕੌਰ ਨੂੰ ਫੜਨਾ ਵਾ, ਅਰੈਸਟ ਕਰਾਂਗਾ, ਤੇ ਨਾ ਮੈਂ ਰਚਨਾ ਬਾਵਾ ਨੂੰ, ਤੇ ਨਾ ਹੀ ਇਹਨੂੰ ਕੁਝ ਵੀ ਕਹਾਂਗਾ, ਜਿੱਥੇ ਜ਼ੋਰ ਲੱਗਦਾ ਆਪਣਾ ਲਾ ਲਾ। ਤੇ ਮੈਨੂੰ ਕਹਿੰਦਾ ਜੇ ਕੰਪਰਮਾਈਜ਼ ਕਰਾਉਣਾ ਤੇ ਇਹ ਤਿੰਨਾਂ ਨਾਲ ਮੈਂ ਤੇਰਾ ਰਾਜ਼ੀਨਾਮਾ ਕਰਾ ਦਿੰਦਾ ਵਾਂ।
ਦਬਾਅ ਪਾਇਆ ਜਾ ਰਿਹਾ।
ਹਾਂਜੀ।
ਤੁਸੀਂ ਦੱਸੋ ਜੀ, ਇਹ ਕੌਣ ਨੇ ਜਿਹੜਾ ਫੋਟੋ ਦਿਖਾਈ ਜਾ ਰਹੀ ਹੈ ਜਾਂ ਕੀ ਖੜੀ, ਕਿੱਥੇ ਖੜੀ ਗੱਲ?
ਜਿਹੜਾ ਆਸ਼ੀਸ਼ ਗਿੱਲ ਹੈ ਨਾ, ਇਹ ਇੱਕ ਨਰਸਿੰਗ ਦਾ ਕੋਰਸ ਕੀਤਾ ਇਹਨੇ, ਇਹ ਜਿਹੜੇ ਵਰਦੀ ਪਾਈ, ਇਹ ਇਹਨਾਂ ਨੂੰ ਡਰਾ ਰਿਹਾ, ਵਰਦੀ ਪਾ ਕੇ ਨਾ ਡਰਾ ਰਿਹਾ ਇਹ। ਕਿ ਤੁਸੀਂ ਇਹ ਨਹੀਂ ਨਹੀਂ ਬਿਲਕੁਲ ਮੁਲਾਜ਼ਮ ਨਹੀਂ, ਇੱਕ ਵਰਦੀ ਪਾ ਰੱਖੀ ਪੁਲਿਸ ਦੀ ਇਹਨਾਂ ਨੇ।
ਇਹ ਮੁਲਾਜ਼ਮ ਹੈ? ਇੱਕ ਵਰਦੀ ਕਿੱਦਾਂ ਪਾਦਾ, ਸਿਵੀਲੀਅਨ ਕਿਵੇਂ ਵਰਦੀ ਪਾ ਸਕਦਾ?
ਦੇਖੋ, ਅਸੀਂ ਵੀ ਇਹੀ ਸੋਚਦੇ ਹਾਂ ਕਿ ਇਹਦੀ, ਇਹ ਕਹਿੰਦਾ ਕਿ ਮੇਰੀ ਪਹੁੰਚ ਹੈ, ਮੈਨੂੰ ਕੋਈ ਪੁਲਿਸ ਰੋਕ ਹੀ ਨਹੀਂ ਸਕਦੀ। ਸ਼ਰੇਆਮ ਵਰਦੀ ਪਾ ਕੇ ਘੁੰਮ ਰਿਹਾ, ਜੇ ਕੋਈ ਹੋਰ ਬੰਦਾ ਪਾ ਕੇ ਜਿਹਦੇ ਪਰਚਾ ਹੋ ਜਾਂਦਾ। ਇਹ ਸ਼ਰੇਆਮ ਘੁੰਮ ਰਿਹਾ ਵਰਦੀ ਪਾ ਕੇ ਤੇ ਫੋਟੋਆਂ ਖਿਚਾ ਰਿਹਾ, ਵੀਡੀਓ ਬਣਾ ਰਿਹਾ, ਵੀਡੀਓ ਵੀ ਇਹਦੀ ਹੈਗੀਆਂ ਤੇ ਫੋਟੋ ਖਿਚਾ ਰਿਹਾ। ਤੇ ਇਹਨੇ ਐਡਾ ਕਿ ਦਬਾਅ ਬਣਾ ਰੱਖਿਆ ਇਸ ਪਰਿਵਾਰ ਤੇ, ਡਰਾਣਾ ਧਮਕਾਣਾ, ਮੈਂ ਤੇਰਾ ਅਕਾਊਂਟਰ ਕਰ ਦਾਂਗੇ, ਜੰਮੂ ਲਿਜਾ ਕੇ ਕਾਊਂਟਰ ਕਰਾਂ, ਅੰਮ੍ਰਿਤਸਰ ਚ ਕਾਊਂਟਰ ਕਰਾਂਗੇ। ਇਹਦਾ ਬੰਦੇ ਦਾ ਰੋਲ ਪੂਰਾ ਇਹ ਹੈ ਕਿ ਡਰਾਉਣਾ ਧਮਕਾਉਣਾ ਸ਼ੁਰੂ ਕਰਦਾ ਇਹ। ਤੇ ਇਹਨੂੰ ਪਰਿਵਾਰ ਨੂੰ ਐਡਾ ਕਿ ਇਹਨਾਂ ਨੇ ਅੱਜ ਦਬਾਅ ਬਣਾ ਰੱਖਿਆ, ਪਰਿਵਾਰ ਗੁਰਦਾਸਪੁਰ ਛੱਡ ਕੇ ਤੇ ਹੋਰ ਸ਼ਿਫਟ ਹੋ ਜਾਂਦੇ ਆ। ਹੁਣ ਉੱਥੋਂ ਵੀ ਸ਼ਿਫਟ ਕਰਨ ਦੀ ਸੋਚਦੇ ਕਿ ਸਾਨੂੰ ਇੱਥੋਂ ਵੀ ਮਾਰ ਨਾ ਦੇਣ ਸਾਨੂੰ ਲੱਭ ਕੇ, ਜਿਵੇਂ ਕਿ ਹੁਣ ਕਹਾਣੀ ਚੱਲਦੀ ਪਈ ਇਸ ਟਾਈਮ ਪੂਰੀ।
ਪਾਸਟਰ ਬਜਿੰਦਰ ਵਾਲੇ ਮਾਮਲੇ ਨੂੰ ਦੇਖਦਾ ਤਾਂ ਲੱਗਦਾ ਕਿ ਬਹੁਤ ਇਨਸਾਫ ਮਿਲ ਰਿਹਾ ਲੋਕਾਂ ਨੂੰ।
ਦੇਖੋ, ਇਨਸਾਫ ਤਾਂ ਮਿਲ ਰਿਹਾ, ਪਰ ਲੋਕ ਜਿਹੜੇ ਹੁਣ ਵੀ ਬਹੁਤ ਸਾਰੇ ਮਾਮਲੇ ਸਾਹਮਣੇ ਆਏ ਨੇ, ਮੈਨੂੰ ਕਾਲ ਵੀ ਆਉਂਦੇ ਨੇ, ਬਟ ਲੇਕਿਨ ਲੋਕ ਡਰਦੇ ਨੇ ਸਾਹਮਣੇ ਆਉਣ। ਜਿਵੇਂ ਹੁਣ ਦੇਖੋ, ਇਹ ਵੀ ਡਰ ਰਹੇ ਸੀਗੇ ਕਿ ਮੈਂ ਅੱਜ ਕੈਮਰੇ ਸਾਹਮਣੇ ਬੈਠਾ, ਮੇਰਾ ਪਤਾ ਨਹੀਂ ਇਹ ਤੇ ਕਦੋਂ ਕਾਊਂਟਰ ਕਰਾਉਣਗੇ। ਇਹ ਆਸ਼ੀਸ਼ ਗਿੱਲ ਵਰਗੇ ਹੋ ਗਏ, ਜੇ ਇਹ ਜਿਹੜੇ ਪੋਸਟ ਵਰਦੀ ਪਾ ਰੱਖੀ ਇਹਨੇ, ਤੇ ਜਿਹੜੇ ਦੂਜੇ ਹੋਰ ਵੀ ਨੇ, ਡਰਦੇ ਨੇ, ਪਰਿਵਾਰ ਸਾਹਮਣੇ ਨਹੀਂ ਆਉਣਾ ਚਾਹੁੰਦੇ। ਮੈਂ ਕਹਿੰਦਾ ਸਾਹਮਣੇ ਮੀਡੀਆ ਸਾਹਮਣੇ ਲੈ ਕੇ ਆਓ ਕਿ ਲੋਕਾਂ ਦਾ ਇਹਨੂੰ ਪਤਾ ਲੱਗੇ ਵੀ ਇਹ ਲੋਕ ਕਰਦੇ ਕੀ ਨੇ।
ਪਿਛਲੇ ਪਿਛਲੇ ਦਿਨਾਂ 'ਚ ਕੋਈ ਇਦਾਂ ਦੀ ਘਟਨਾਵਾਂ ਵਾਪਰੀਆਂ ਨੇ, ਜਿਵੇਂ ਤੁਸੀਂ ਦੱਸ ਰਹੇ ਹੋ ਇਹਦੇ ਵੱਲੋਂ ਵੀ ਹੋਇਆ, ਪੁਲਿਸ ਵੱਲੋਂ ਕੁਝ ਜਿਹੜਾ ਕੋਆਪਰੇਟ ਕੋਆਪਰੇਟ ਬਹੁਤ ਕੀਤਾ ਜਾ ਰਿਹਾ, ਪੁਲਿਸ ਵੱਲੋਂ ਇਹ ਬਿਆਨ ਵੀ ਲੱਗ ਰਹੇ ਨੇ ਕਿ ਉਹਨਾਂ ਵੱਲੋਂ ਜੇ ਇੰਨਾ ਦਬਾਅ ਪਾਇਆ ਗਿਆ ਤਾਂ ਹੀ ਜਸ਼ਨ ਗਿੱਲ ਸਰੈਂਡਰ ਕਰ ਸਕਿਆ
ਜਿਸ ਇਹਦੀ ਭੈਣ ਨੂੰ ਚੱਕਿਆ ਪਹਿਲਾਂ ਤਾਂ ਨਾ, ਸੌਰੀ, ਇਹਦੇ ਭਰਾ ਨੂੰ ਚੱਕਿਆ, ਪ੍ਰੇਮ ਸਿੰਘ ਚੱਕਿਆ, ਫਿਰ ਇਹਦੀ ਭੈਣ ਨੂੰ ਚੱਕਿਆ ਸੈਕਿੰਡ ਟਾਈਮ ਕਿ ਇਹਨੂੰ ਪਨਾਹ ਦਿੱਤੀ ਸੀ। ਦੋ ਸਾਲ ਤੇ ਪੁਲਿਸ ਸੁੱਤੀ ਪਈ ਸੀਗੀ, ਦੋ ਸਾਲ ਚ ਕੋਈ ਕੀਤਾ। ਜਦੋਂ ਪ੍ਰੈਸ ਕਾਨਫਰੰਸ ਕੀਤੀ ਅਸੀਂ ਚੰਡੀਗੜ੍ਹ ਆ ਕੇ, ਫਿਰ ਸਾਰੇ ਆਪਣੇ ਆ ਜਾਂਦੇ ਇੱਕ ਰੋਲ ਤੇ, ਕਿਸੇ ਨੂੰ ਇਹਨੂੰ ਚੱਕਣਾ, ਸਰੈਂਡਰ ਵੀ ਪੁਲਿਸ ਨੇ ਹੀ ਕਰਾਇਆ ਇਹਨੂੰ, ਉਹਦੇ ਕਹਿਣ ਤੇ ਹੀ ਕੀਤਾ ਨਾ ਇਹਨਾਂ ਨੇ। ਤੇ ਜਦੋਂ ਇਹਦੇ ਭਰਾ ਤੇ ਦਬਾਅ ਬਣਿਆ, ਇਹਦੀ ਭੈਣ ਤੇ ਦਬਾਅ ਬਣਿਆ, ਤਾਂ ਜਾ ਕੇ ਇਹਨੇ ਸਰੈਂਡਰ ਕੀਤਾ ਆਪਣੇ ਆਪ ਨੂੰ, ਨਹੀਂ ਤਾਂ ਕਰਦਾ ਨਹੀਂ ਸੀਗਾ। ਕਹਿੰਦਾ ਤੁਸੀਂ ਜੋ ਕਰਨਾ ਕਰ ਲਓ, ਭੱਜ ਲਓ। ਔਰ ਦੋ ਸਾਲ ਇਹ ਪਰਿਵਾਰ ਮਤਲਬ ਕਹਿ ਸਕਦੇ ਆ ਚੰਡੀਗੜ੍ਹ ਦੇ ਚੱਕਰ ਕੱਢ ਕੇ, ਹਾਈ ਕੋਰਟ ਦੇ ਚੱਕਰ ਕੱਢ ਕੇ ਇਹ ਥੱਕ ਚੁੱਕੇ ਸੀਗੇ। ਜਦੋਂ ਮੇਰੇ ਨਾਲ ਸੰਪਰਕ ਕੀਤਾ ਇਹਨਾਂ ਨੇ ਤਾਂ ਅੱਜ ਉਹ ਥੋੜਾ ਸਕੂਨ ਮਿਲਿਆ। ਸਕੂਨ ਵੀ ਕੀ ਮਿਲਿਆ, ਜਿਹੜੀ ਹੁਣ ਕੁਲਵੰਤ ਕੌਰ ਡਾਕਟਰ ਹੈ, ਕੁਲਵੰਤ ਕੌਰ ਡਾਕਟਰ ਹੈ, ਉਹਨੂੰ ਅਰੈਸਟ ਨਹੀਂ ਕਰਦੀ ਪੁਲਿਸ। ਕਹਿੰਦੀ ਜੋ ਤੁਸੀਂ ਕਰਨਾ ਕਰ ਲਓ। ਪੁਲਿਸ ਵਾਲੇ ਇਸ ਟਾਈਮ ਜਿਹੜਾ ਇੰਸਪੈਕਟਰ ਉਹ ਵਿਕ ਚੁੱਕਿਆ, ਦੋ ਦੋ ਲੱਖ ਰੁਪਏ ਕਹਿੰਦਾ ਮੈਨੂੰ, ਮੈਂ ਉਹਨੂੰ ਦੋ ਦੋ ਲੱਖ ਰੁਪਏ ਦੀ ਆਫਰ ਕੀਤੀ ਹੈ ਤੇ ਹਾਂ ਮਤਲਬ ਤੁਸੀਂ ਕਹਿੰਦਾ ਫੈਸਲਾ ਕਰ ਲਓ।
ਪਰਿਵਾਰ ਨੂੰ।
ਕਹਿੰਦੇ ਅਸੀਂ ਹੁਣ ਸਾਡੀ ਮਰੀ ਵੀ ਕੁੜੀ ਦਾ ਜਾਂ ਸਾਡੇ ਜਵਾਕ ਦਾ ਉਹ ਮੁੱਲ ਪਾ ਰਹੇ ਦੋ ਦੋ ਲੱਖ ਰੁਪਏ ਦਾ, ਕਿ ਤੁਸੀਂ ਫੈਸਲਾ ਕਰ ਲਓ। ਫੈਸਲਾ ਕਿਸ ਚੀਜ਼ ਦਾ ਕਰ ਲਈਏ? ਜਿਹੜੀ ਇੱਕ ਡਾਕਟਰ ਨੇ ਅਬੋਰਸ਼ਨ ਕੀਤਾ ਸੀ ਕੁਲਵੰਤ ਕੌਰ ਨੇ, ਤੇ ਉਹਨੇ ਉਹਨੂੰ ਅਰੈਸਟ ਨਹੀਂ ਕੀਤਾ ਜਾ ਰਿਹਾ। ਅਸੀਂ ਐਪਲੀਕੇਸ਼ਨ ਦੇ ਕੇ ਥੱਕ ਚੁੱਕੇ ਹਾਂ। ਅਸੀਂ ਹੁਣ ਹਾਈ ਕੋਰਟ ਦਾ ਦਰਵਾਜ਼ਾ ਖੜਕਾਣ ਖੜਕਾਉਂਗੇ ਇੱਕ ਦੋ ਦਿਨ ਦੇ ਵਿੱਚ ਵੀ, ਤੁਹਾਨੂੰ ਉਹਦੇ ਤੁਹਾਡੇ ਚੈਨਲ ਰਾਹੀਂ ਦਿਖਾਵਾਂਗੇ ਅਸੀਂ ਹਾਈ ਕੋਰਟ ਪਹੁੰਚੇ ਹਾਂ। ਤੇ ਲੇਕਿਨ ਉਹਨੂੰ ਅਰੈਸਟ ਨਹੀਂ ਕਰਦੇ। ਉਹਨੇ ਪੈਸੇ ਖਵਾਤੇ, ਉਹਦੇ ਬੇਟਾ ਜਿਹੜਾ ਸਰਕਾਰੀ ਉੱਥੇ ਐਮਡੀ ਹੈ ਸਰਕਾਰੀ ਹਸਪੀਟਲ ਗੁਰਦਾਸਪੁਰ, ਉਹਨੇ ਪੂਰਾ ਜੈਕ ਲਾ ਰੱਖਿਆ ਕਿ ਮੇਰੀ ਮਾਂ ਮਾਂ ਨੂੰ ਅਰੈਸਟ ਨਾ ਕਰੇ। ਲੋਕਾਂ ਨੇ ਤੁਸੀਂ ਕਤਲ ਕਰਦੇ ਹੋ, ਦੋ ਦੋ ਕਤਲ ਕਰਦੇ ਹੋ, ਇੱਕ ਛੋਟੇ ਬੱਚੇ ਦਾ ਤੇ ਇੱਕ ਇਹਨਾਂ ਦੀ ਬੇਟੀ ਦਾ, ਤੇ ਉਤੋਂ ਤੁਸੀਂ ਪੈਸੇ ਦਾ ਮੁੱਲ ਪਾ ਕੇ ਸਾਨੂੰ ਖਰੀਦਣਾ ਚਾਹੁੰਦੇ ਹੋ।
ਇਹਦੇ ਪਿੱਛੇ ਕੀ ਲੱਗਦਾ ਤੁਹਾਨੂੰ? ਤੁਸੀਂ ਪਿਛਲੇ ਟਾਈਮ 'ਚ ਕਾਫੀ ਆਵਾਜ਼ ਚੁੱਕੀ, ਇਹਦੇ ਪਿੱਛੇ ਕੀ ਲੱਗਦਾ ਕਿਉਂ ਵਾਪਰ ਰਿਹਾ ਇਦਾਂ?
ਦੇਖੋ, ਇੱਕ ਧਰਮ ਦੀ ਆੜ ਲੈ ਕੇ, ਕਹਿੰਦੇ ਆਸਰਾ ਲੈ ਕੇ ਇਹ ਗਲਤ ਕੰਮ ਕਰਦੇ ਨੇ। ਦੇਖੋ, ਕ੍ਰਿਸਚਨ ਧਰਮ ਬਹੁਤ ਵੱਡਾ ਧਰਮ ਮੰਨਿਆ ਜਾਂਦਾ, ਇਹ ਵੀ ਕ੍ਰਿਸਚਨ ਫੈਮਿਲੀ ਚੋਂ ਹੈ, ਬਹੁਤ ਵਧੀਆ ਇਨਸਾਨ ਨੇ, ਹੋਰ ਪਾਸਟਰ ਬਹੁਤ ਨੇ ਸਾਡੇ ਚੰਡੀਗੜ੍ਹ 'ਚ, ਮੋਹਾਲੀ 'ਚ, ਇਦਾਂ ਦਾ ਕਲੰਕ ਕਿਸੇ ਨਾਂ ਤੇ ਨਹੀਂ ਹੈ। ਪਰ ਇਹ ਲੋਕਾਂ ਨੇ ਇੱਕ ਧੰਦਾ ਬਣਾ ਰੱਖਿਆ ਸੀਗਾ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਛੇੜਛਾੜ ਕਰਨ। ਜਿਹੜੇ ਗਲਤ ਪਾਸਟਰ ਨੇ ਉਹਨਾਂ ਦੀ ਗੱਲ ਕਰਦਾ ਮੈਂ, ਹੋਰ ਪਾਸਟਰ ਬਹੁਤ ਵਧੀਆ ਨੇ, ਮੇਰੇ ਦੋਸਤ ਵੀ ਨੇ, ਇਕੱਠੇ ਪੜ੍ਹੇ ਵੀ ਨੇ, ਪਰ ਇਦਾਂ ਦਾ ਘਟੀਆ ਕੰਮ ਨਹੀਂ ਕਰਦੇ। ਜਿਵੇਂ ਬਲਜਿੰਦਰ ਪਾਸਟਰ ਨੇ ਰੇਪ ਹੀ ਰੇਪ ਕਰਦਾ ਸੀ ਕੁੜੀ ਨੂੰ ਛੇੜਛਾੜ, ਐਵੇਂ ਜਸ਼ਨ ਗਿੱਲ ਦੇ ਹੋਰ ਦੋ ਤਿੰਨ ਮਾਮਲੇ ਹੋਰ ਵੀ ਨੇ, ਉਹ ਸਾਹਮਣੇ ਨਹੀਂ ਆਉਣਾ ਚਾਹੁੰਦੇ। ਜਿਵੇਂ ਇੱਕ ਕੁੜੀ ਬੱਚਾ ਲੈ ਕੇ ਉਹਨਾਂ ਨੇ ਵੇਚਤਾ ਸੀ, ਕਹਿੰਦੇ ਜਿਹੜਾ ਭਰਾ ਨਾ ਇੱਕ ਅਮਰੀਕਾ 'ਚ, ਚਾਚਾ ਪਤਾ ਨਹੀਂ ਕੋਈ ਵੀ ਹੈ, ਉਹਨੇ ਕੀ ਕੀਤਾ ਸੀ, ਇੱਕ ਕੁੜੀ ਨਾਲ ਘਰ 'ਚ ਕੰਮ ਕਰਦੀ ਸੀ, ਉਹਨੂੰ ਪ੍ਰੈਗਨੈਂਟ ਕਰ ਦਿੰਦਾ, ਉਹਦਾ ਫਿਰ ਪ੍ਰੈਗਨੈਂਟ ਹੋਣ ਤੋਂ ਬਾਅਦ ਉਹਨੂੰ ਪੈਸੇ ਦੇ ਕੇ ਲੱਖ ਰੁਪਏ ਉਹ ਬੱਚਾ ਉਹਦਾ ਵੇਚ ਦਿੰਦਾ, ਉਹ 'ਚ ਵੀ ਪੰਜਾਹ ਹਜ਼ਾਰ ਖਾ ਜਾਂਦਾ। ਦੱਸੋ, ਇਦਾਂ ਦੇ ਘਟੀਆ ਕੰਮ ਕਰ ਕਿੱਥੇ ਜਾਓਗੇ? ਰੱਬ ਨੂੰ ਜਾਨ ਦੇਣੀ ਹੈ, ਤੁਸੀਂ ਕਰਨਾ ਕੀ ਚਾਹੁੰਦੇ ਹੋ, ਕਹਿਣਾ ਕੀ ਚਾਹੁੰਦੇ ਹੋ, ਲੋਕਾਂ ਨੂੰ ਸੰਦੇਸ਼ ਕੀ ਦੇਣਾ ਚਾਹੁੰਦੇ ਹੋ ਕਿ ਤੁਸੀਂ ਧਰਮ ਨੂੰ ਬਦਨਾਮ ਕਰ ਰਹੇ ਹੋ? ਇੱਕ ਕ੍ਰਿਸਚਨ ਧਰਮ ਬਹੁਤ ਵੱਡਾ ਧਰਮ ਹੈ, ਪਰ ਲੋਕ ਇਹ ਲੋਕਾਂ ਨੇ ਬਦਨਾਮ ਕਰ ਰੱਖਿਆ।
ਪਰਿਵਾਰ ਫਸਦੇ ਕਿਵੇਂ ਨੇ, ਕਿਹੜੀਆਂ ਗੱਲਾਂ ਚ ਆਉਂਦੇ ਨੇ ਪਰਿਵਾਰ?
ਦੇਖੋ, ਪਰਿਵਾਰ ਫਸਦਾ ਨਹੀਂ ਕਹਿ ਸਕਦੇ, ਆਪਣੀ ਮਰਜ਼ੀ ਨਾਲ ਜਾਂਦੇ ਨੇ, ਪ੍ਰੇਅਰ ਕਰਦੇ ਨੇ ਆਪਣੀ ਮਰਜ਼ੀ ਨਾਲ, ਫਸਦੇ ਨਹੀਂ ਕਹਿ ਸਕਦੇ, ਇਹ ਆਪਣੀ ਮਰਜ਼ੀ ਨਾਲ ਜਾਂਦੇ ਨੇ। ਬਟ ਲੇਕਿਨ ਉੱਥੇ ਜਿਹੜੀ ਕੋਈ ਕੁੜੀ ਦੀ ਗੱਲ ਕਰੀਏ, ਜਿਵੇਂ ਜਸ਼ਨ ਗਿੱਲ ਜਾਂ ਬਲਜਿੰਦਰ ਪਾਸਟਰ, ਇਹ ਕੁੜੀਆਂ ਨੂੰ ਦੇਖਦੇ ਸੀ, ਮੈਲੀ ਅੱਖ ਰੱਖਦੇ ਸੀ ਉਹਨਾਂ ਤੇ, ਤੇ ਉਹਨਾਂ ਨੂੰ ਦੇਖ ਕੇ ਉਹਨਾਂ ਨੂੰ ਆਪਣੇ ਪਰਸਨਲੀ ਬੁਲਾਉਣਾ ਕਿ ਤੁਸੀਂ ਮੇਰੇ ਨਾਲ ਮਿਲੋ ਮੈਨੂੰ, ਉਹਨੂੰ ਫਿਰ ਗੱਲਾਂ 'ਚ ਲਿਆਉਣਾ, ਮੈਂ ਉਹ ਤੋਂ ਬਾਅਦ ਗੱਲਾਂ 'ਚ ਲਿਆ ਕੇ ਫਿਰ ਉਹਨਾਂ ਨੂੰ ਟੌਰਚਰ ਕਰਨਾ ਸ਼ੁਰੂ ਕਰ ਦਿੰਦੇ ਸੀਗੇ ਕਿ ਉਹਨੂੰ ਲਾਲਚ ਦੇਣਾ ਸ਼ੁਰੂ ਕਰ ਦਿੰਦੇ, ਬੱਚਾ ਫਸ ਜਾਂਦਾ ਸੀ ਕਿਤੇ ਨਾ ਕਿਤੇ ਆ ਕੇ। ਕੁੜੀ ਦੀ ਕਿੰਨੀ ਏਜ ਸੀ? ਇੱਕੀ ਸਾਲ ਦੀ ਏਜ ਸੀਗੀ ਦੱਸੋ, ਬੀ ਸੀ ਏ ਕਰ ਰਹੀ ਸੀ, ਲਾਸਟ ਐਗਜ਼ਾਮ ਸੀਗਾ ਜਿਹੜੀ ਕੁੜੀ ਦੀ ਡੈਥ ਹੋਈ ਹੈ। ਤੇ ਉਹਨਾਂ ਨੂੰ ਆਪਣੀ ਗੱਲਾਂ 'ਚ ਲਿਆ ਕੇ ਜਸ਼ਨ ਗਿੱਲ ਨੇ ਆਪਣੇ ਭਲੇ ਵਿੱਚ ਲਿਆ ਕੇ, ਆਪਣੀ ਗੱਲਾਂ 'ਚ ਲਿਆ ਕੇ ਉਹਦੇ ਨਾਲ ਗਲਤ ਕੰਮ ਕੀਤਾ। ਦੇਖੋ
ਹੋਰ ਵੀ ਕੇਸ ਵਾਪਰ ਰਹੇ ਨੇ ਇਹਨਾਂ ਦਿਨਾਂ 'ਚ?
ਬਾਈ ਜੀ, ਗੁਰਦਾਸਪੁਰ ਦੀ ਗੱਲ ਕਰੀਏ, ਗੁਰਦਾਸਪੁਰ ਬਹੁਤ ਸਾਰੇ ਮਾਮਲੇ ਨੇ। ਜਿਵੇਂ ਹੁਣ ਬਟਾਲੇ ਦੀ ਗੱਲ ਕਰੀਏ, ਬਟਾਲੇ ਇੱਕ ਪਰਚਾ ਦਰਜ ਹੁੰਦਾ, ਫਿਰ ਗੁਰਦਾਸ ਦੀਨਾ ਨਗਰ 'ਚ ਇੱਕ ਦੋ ਹੋਰ ਮਾਮਲਾ ਸੀ, ਉਹ ਮੈਂ ਸਾਹਮਣੇ ਨਹੀਂ ਆਇਆ ਮੇਰੇ। ਉਹ ਕਹਿੰਦੇ ਵੀ ਅਸੀਂ ਕੰਪਰੋਮਾਈਜ਼ ਕਰ ਲੈਂਦੇ। ਮੈਂ ਕਿਹਾ ਮੈਨੂੰ ਉਹ ਤਾਂ ਨਹੀਂ ਕੋਈ ਲੈਣ ਦੇ, ਜੋ ਤੁਹਾਡੀ ਗੱਲ ਚੱਲਦੀ ਤਾਂ ਤੁਸੀਂ ਕੈਮਰੇ ਸਾਹਮਣੇ ਤਾਂ ਆਓ ਨਾ, ਪਤਾ ਤਾਂ ਲੱਗੇ ਲੋਕ ਕਰ ਕੀ ਰਹੇ ਨੇ। ਲੋਕਾਂ ਨੂੰ ਪਤਾ ਹੋਣਾ ਜ਼ਰੂਰ ਚਾਹੀਦਾ ਕਿ ਤੁਸੀਂ ਪ੍ਰੇਅਰ ਕਰਨੀ ਆਪਣੇ ਘਰੇ ਬਹਿ ਕੇ ਕਰੋ, ਪਾਠ ਕਰਨਾ ਆਪਣੇ ਘਰੇ ਬਹਿ ਕੇ, ਮੈਂ ਇਹਨਾਂ ਦੇ ਪਿੱਛੇ ਨਾ ਲੱਗੋ ਇਦਾਂ ਦੇ ਘਟੀਆ ਬੰਦਿਆਂ ਦੇ ਵਿੱਚ।
ਮੰਗ ਕੀ ਕਰਦੇ ਹੋ ਹੁਣ? ਮੰਗ ਕੀ ਹੈ ਪ੍ਰਸ਼ਾਸਨ ਤੋਂ, ਸਰਕਾਰ ਤੋਂ?
ਮੰਗ ਸਾਡੀ ਸਰਕਾਰ ਤੋਂ, ਪ੍ਰਸ਼ਾਸਨ ਤੋਂ ਇੱਕੋ ਮੰਗ ਜੀ, ਕੁਲਵੰਤ ਕੌਰ ਨੂੰ, ਆਸ਼ੀਸ਼ ਗਿੱਲ ਨੂੰ ਅਰੈਸਟ ਕੀਤਾ ਜਾਵੇ। ਇੱਕ ਸਰਪੰਚ ਦਾ ਪੂਰਾ ਪੂਰਾ ਰੋਲ ਹੈ, ਜਿਹਨੇ ਪੂਰਾ ਜ਼ੋਰ ਲਾ ਕੇ ਰੱਖਿਆ ਸੀ ਗੁਰਦਾਸਪੁਰ ਚ, ਦੀਨਾ ਨਗਰ ਚ, ਹਸਪੀਟਲਾਂ ਤੋਂ ਲੈ ਕੇ ਪੁਲਿਸ ਥਾਣੇ ਤੱਕ, ਜਿਹਨੇ ਪੈਸਾ ਵੰਡਿਆ ਕਿ ਅਰੈਸਟ ਨਹੀਂ ਹੋਣੇ ਚਾਹੀਦੇ ਕੁਲਵੰਤ ਕੌਰ। ਜਿਵੇਂ ਕਿ ਉਹਦੇ ਬੇਟੇ ਨੇ ਹੁਣ ਜਿਵੇਂ ਡਾਕਟਰਾਂ ਦਾ ਦਬਾਅ ਪਾਇਆ, ਇਹਨਾਂ ਦੇ ਡਾਕਟਰਾਂ ਦਾ ਦਬਾਅ ਪਾਇਆ ਕਿ ਇਹਨਾਂ ਨੂੰ ਅਰੈਸਟ ਨਾ ਕੀਤਾ ਜਾਵੇ, ਤੁਸੀਂ ਪੈਸੇ ਨਾਲ ਖਰੀਦ ਲਿਆ ਉਹਨਾਂ ਨੂੰ। ਪੁਲਿਸ ਨੂੰ ਵੀ ਕਹਿ ਸਕਦੇ ਆ, ਇੰਸਪੈਕਟਰ ਨੂੰ ਕਹਿ ਸਕਦੇ, ਇੰਸਪੈਕਟਰ ਦਬਕੇ ਮਾਰਦਾ ਇਹਨਾਂ ਤੇ, ਜੋ ਤੂੰ ਕਰਨਾ ਜਿੱਥੇ ਮਰਜ਼ੀ ਭੱਜ ਲੈ, ਉਹ ਪੈਸੇ ਨਾਲ ਖਰੀਦ ਵਿਕ ਚੁੱਕੇ ਇਸ ਟਾਈਮ, ਉਹਨੂੰ ਅਰੈਸਟ ਨਹੀਂ ਕਰਦੇ। ਜਦ ਕਿ ਕੁਲਵੰਤ ਕੌਰ ਦਾ ਇੱਕ ਅਬੋਰਸ਼ਨ ਕੀਤਾ, ਕਤਲ ਕੀਤਾ, ਉਹਨੂੰ ਅਰੈਸਟ ਕਿਉਂ ਨਹੀਂ ਕਰਦੇ?
ਕੁਲਵੰਤ ਕੌਰ ਦਾ ਕਲੀਨਿਕ ਦੇ ਬਾਰੇ ਦੱਸੋ, ਉਹ ਕਿੱਥੋਂ ਉਹਨਾਂ ਨੇ ਅਪਰੂਵਲ ਲਈ ਕਿ ਉਹ ਕਲੀਨਿਕ ਚਲਾਉਂਦੇ ਨੇ, ਕਿਵੇਂ ਚਲਾਉਂਦੇ ਸੀ, ਕੀ ਸੀ ਉਹਦੇ ਪਿੱਛੇ?
ਕੋਈ ਕਾਗਜ਼ ਪੱਤਰ ਨਹੀਂ, ਕੋਈ ਕੁਛ ਨਹੀਂ। ਜਦੋਂ ਦੀ ਅਸੀਂ ਮੀਡੀਆ ਸਾਹਮਣੇ ਪੰਜ ਅਪ੍ਰੈਲ ਨੂੰ ਲੈ ਕੇ ਆਏ, ਉਹਨੇ ਸਾਰੀ ਬੈੱਡ ਬੁੱਡ ਉੱਥੋਂ ਸਾਰੇ ਚੱਕਦੇ ਸੀਗੇ। ਕੋਈ ਰਜਿਸਟ੍ਰੇਸ਼ਨ ਨਹੀਂ, ਕੋਈ ਫਾਰਮ ਨਹੀਂ, ਕੋਈ ਸਰਕਾਰੀ ਉਹ ਨਹੀਂ। ਖੁਦ ਆਪ ਆਪ ਵੀ ਇਹਦੀ ਹੈ ਨਹੀਂ ਕਿ ਪੜ੍ਹਾਈ ਕੀਤੀ ਉਹਨੇ। ਇੱਕ ਜਿੱਦਾਂ ਪਹਿਲਾਂ ਪੁਰਾਣੇ ਪੁਰਾਣੀ ਗੱਲ ਕਰਦੇ ਆ, ਉਹ ਪਿੰਡਾਂ 'ਚ ਇੱਕ ਦਾਈ ਸਿਸਟਮ ਹੁੰਦਾ ਸੀਗਾ ਵੀ ਬੱਚਾ ਉਦੋਂ ਜਨਮ ਹੁੰਦਾ ਸੀ ਉਹਦੇ ਥਰੂ ਹੁੰਦਾ ਸੀਗਾ, ਪਰ ਉਹ ਸਿਸਟਮ ਸੀਗਾ, ਉਹਨੇ ਇੱਕ ਕਲੀਨਿਕ ਖੋਲ ਰੱਖਿਆ ਸੀ। ਉਹਨੇ
ਦਾਈ ਦੀ ਆੜ ਹੇਠ, ਦਾਈ ਦੇ ਨਾਮ ਹੇਠ।
ਬਿਲਕੁਲ ਉਹਨੇ ਅਬੋਰਸ਼ਨ ਕੀਤਾ, ਜਿਹੜਾ ਕਿ ਲੜਕੀ ਦੇ ਅੰਦਰ ਕੱਟ ਕੱਟੀ ਗਈ ਸੀ, ਨਸਾਂ ਕੱਟੇ ਗਈਆਂ ਸੀ, ਜਿਹਦੇ ਕਰਕੇ ਕੁੜੀ ਦੀ ਮੌਤ ਹੋਈ। ਦੇਖੋ, ਅਰੈਸਟ ਨਹੀਂ ਕਰਦੀ ਪੁਲਿਸ ਉਹਨੂੰ।
ਜੇ ਉਹ ਉਹਦੀ ਅਰੈਸਟ ਹੋ ਜਾਂਦੀ ਹੈ, ਕੁਝ ਹੋਰ ਵੀ ਸਾਹਮਣੇ ਆ ਸਕਦਾ।
ਦੇਖੋ ਜੀ, ਤਿੰਨ ਬੰਦੇ ਤਾਂ ਸਾਹਮਣੇ ਹੈ ਹੀ ਨਹੀਂ। ਡਾਕਟਰ ਇੱਕ ਜਿਹੜੀ ਕੁਲਵੰਤ ਕੌਰ, ਇੱਕ ਜਿਹੜੀ ਆਹ ਸਰਪੰਚ ਜਿਹੜਾ ਪੂਰਾ ਰੋਲ ਸੀਗਾ, ਦੋ ਬੰਦੇ ਅਰੈਸਟ ਹੋਣਾ ਜ਼ਰੂਰੀ ਹੈ।
ਹੂੰ
ਫਿਰ ਇਹਨਾਂ ਨੂੰ ਪਰਿਵਾਰ ਨੂੰ ਥੋੜਾ ਸਕੂਨ ਮਿਲੂਗਾ ਕਿ ਇਹ ਅਰੈਸਟ ਹੋਏ, ਇਹਨਾਂ ਨੂੰ ਇਨਸਾਫ ਮਿਲਿਆ। ਅੱਜ ਇਹਨਾਂ ਨੂੰ ਇਹ ਲੱਗਦਾ ਇਨਸਾਫ ਸਾਡਾ ਫੇਰ ਕਿਤੇ ਨਾ ਕਿਤੇ ਕਿੱਥੇ ਮਿਲਿਆ ਇਹਨਾਂ ਨੂੰ ਇਨਸਾਫ? ਉਹ ਤਾਂ ਚੱਕ ਕੇ ਜੇਲ੍ਹ 'ਚ ਭੇਜਤੇ, ਠੀਕ ਹੈ ਜੇਲ੍ਹ ਭੇਜਤੇ, ਬਟ ਲੇਕਿਨ ਜਿਹੜਾ ਇਹਨਾਂ ਨੂੰ ਹੁਣ ਡਾਕਟਰਾਂ ਵੱਲੋਂ ਦਬਾਅ ਪਾ ਰਿਹਾ ਜਾ ਰਿਹਾ, ਕਿਸ ਗੱਲ ਦਾ ਪਾ ਰਿਹਾ ਜਾ ਕਿ ਤੁਸੀਂ ਮੁੱਲ ਪਾਉਣਾ ਚਾਹੁੰਦੇ ਹੋ ਸਾਡੇ ਬੱਚੀ ਦਾ, ਕਿ ਮੁੱਲ ਪਾ ਰਹੇ ਹੋ? ਜੇ ਤੁਹਾਡੀ ਇਹ ਕੁੜੀ ਨਾਲ ਹੋਵੇ, ਤੁਹਾਡੇ ਕਿਸੇ ਰਿਸ਼ਤੇਦਾਰ ਨਾਲ, ਤੁਸੀਂ ਕੀ ਕੀ ਕਰੋਗੇ? ਤੁਸੀਂ ਤੁਹਾਨੂੰ ਵੀ ਮੁੱਲ ਖਰੀਦਿਆ ਜਾਵੇ ਫਿਰ।
ਕੋਰਟ ਤੇ ਭਰੋਸਾ ਨਹੀਂ ਹੈ।
ਕੋਰਟ ਤੇ ਭਰੋਸਾ ਹੈ ਸਾਨੂੰ, ਕੋਰਟ ਦੇ ਥਰੂ ਇਹ ਚੱਲੇ, ਪੀਓ ਵੀ ਹੋ ਗਿਆ ਸੀ, ਕੋਰਟ ਨੇ ਜਾਣਾ ਨਹੀਂ ਛੱਡਿਆ, ਨੇ ਹੌਸਲਾ ਨਹੀਂ ਹਾਰਿਆ ਕਿ ਕੋਰਟ ਤੇ ਭਰੋਸਾ ਸਾਨੂੰ। ਅਸੀਂ ਹਾਈ ਕੋਰਟ ਜੇ ਇੰਸਪੈਕਟਰ ਨਹੀਂ ਕੁਝ ਕਰੂਗਾ ਉਹਨੂੰ ਸਸਪੈਂਡ ਕਰਾ ਕੇ ਛੱਡਾਂਗੇ। ਇੰਸਪੈਕਟਰ ਦਾ ਕੁਝ ਗੱਲਬਾਤ ਹੋਈ, ਗੱਲਬਾਤ ਤਾਂ ਹੈ ਹੀ ਹੈ, ਅਰੈਸਟ ਨਹੀਂ ਕਰਦਾ, ਇਹਨਾਂ ਨੂੰ ਉਲਟਾ ਕਹਿੰਦਾ ਜੋ ਤੁਸੀਂ ਕਰਨਾ ਕਰੋ, ਬਟ ਲੇਕਿਨ ਅਸੀਂ ਹਾਈ ਕੋਰਟ ਜਾਵਾਂਗੇ, ਉੱਥੇ ਪਾਵਾਂਗੇ ਰਿਟ ਕਿ ਇਹਨੂੰ ਅਰੈਸਟ ਕੀਤਾ ਜਾਵੇ।
ਪੁਲਿਸ ਨੇ ਹੁਣ ਤੱਕ ਜਿਹੜੀ ਕਾਰਵਾਈ ਕੀਤੀ ਹੈ, ਤੁਸੀਂ ਅੱਜ ਆਪਦਾ ਪੱਖ ਰੱਖ ਰਹੇ ਹੋ, ਸੰਤੁਸ਼ਟ ਨਹੀਂ ਹੈਗੇ ਪੁਲਿਸ ਦੀ ਕਾਰਵਾਈ ਤੋਂ?
ਨਹੀਂ ਜੀ, ਕਿਉਂਕਿ ਕਾਰਨ ਇਹ ਹੈ ਜੀ, ਜਿੱਦਣ ਮੈਂ ਨੌ ਤਰੀਕ ਨੂੰ ਐਸ ਐਚ ਓ ਨੇ ਮੈਨੂੰ ਬੁਲਾਇਆ ਸੀ ਜੀ ਦੀਨਾਨਗਰ ਥਾਣੇ 'ਚ, ਅਤੇ ਪ੍ਰੇਮ ਮਸੀਹ ਨੂੰ ਫੜਿਆ ਦਾ ਸੀ, ਜਸ਼ਨ ਗਿੱਲ ਦੇ ਵੱਡੇ ਭਰਾ ਨੂੰ ਅਤੇ ਉਹਦੀ ਭੈਣ ਮਾਰਥਾ ਨੂੰ ਜੀ।
ਕੀ ਕਾਰਨ ਕੀ ਹੈ?
ਅਤੇ ਇਹ ਉੱਥੇ ਇਹਨਾਂ ਨੇ ਰਿਮਾਂਡ ਪੁਲਿਸ ਨੇ ਲਿਆਦਾ ਸੀ, ਅਤੇ ਰਿਮਾਂਡ ਦੀ ਬਜਾਏ ਇਹਨਾਂ ਨੂੰ ਕੁਰਸੀਆਂ ਉੱਤੇ ਬਹਾਲ ਕੇ ਅਤੇ ਚਾਹ ਪਿਆਉਣ ਡੇ ਸੀ ਜੀ ਪੁਲਿਸ ਵਾਲੇ ਐਸ ਐਚ ਓ ਸਾਹਿਬ। ਅਤੇ ਅੱਗੋਂ ਮੈਨੂੰ ਕਹਿੰਦੇ ਵੀ ਮੈਂ ਵੀਡੀਓ ਬਣਾਉਣ ਲੱਗਾ ਸੀ ਜੀ, ਅਤੇ ਮੇਰਾ ਫੋਨ ਖੋਹ ਕੇ ਇਹਨਾਂ ਨੇ ਅਤੇ ਖੋਹ ਲਿਆ ਸੀ ਮੇਰਾ ਫੋਨ, ਅਤੇ ਫਿਰ ਬਾਅਦ 'ਚੋਂ ਡਿਲੀਟ ਕਰਤਾ ਸੀ। ਕਹਿੰਦੇ ਵੀਡੀਓ ਨਹੀਂ ਬਣਾਉਣੀ। ਅਤੇ ਮੈਂ ਕਿਹਾ ਜੀ ਕੁਰਸੀਆਂ 'ਤੇ ਕਿਸ ਤਰ੍ਹਾਂ ਬਹਾਲੇ ਦੇ ਜਦੋਂ ਤੁਸੀਂ ਰਿਮਾਂਡ ਲਿਆਦਾ, ਕੋਈ ਹਵਾਲਾਤ ਇਹਨਾਂ ਵਾਸਤੇ ਹੈ ਨਹੀਂ ਹੈ ਜੀ। ਅਤੇ ਇਹਨਾਂ ਨੂੰ ਕੁਰਸੀਆਂ 'ਤੇ ਬਿਠਾਲ ਕੇ ਆਪਣੇ ਦਫ਼ਤਰ 'ਚ ਚਾਹ ਪਿਆਉਣ ਡੇ ਸੀ ਜੀ।
ਉਸ ਤੋਂ ਬਾਅਦ ਹੀ ਤੁਹਾਨੂੰ ਜਿਹੜਾ ਤੁਸੀਂ ਦੱਸ ਰਹੇ ਹੋ ਵੀ ਤੁਹਾਨੂੰ ਧਮਕੀਆਂ ਆਈਆਂ।
ਆ ਉਦੋਂ ਬਾਅਦ ਹੀ ਧਮਕੀਆਂ ਦੇਣ ਲੱਗ ਪਏ ਜੀ ਵੀ ਤੂੰ ਕਿਉਂ ਇਸ ਤਰ੍ਹਾਂ ਕਰਦਾ, ਪੁਲਿਸ ਬਾਰੇ ਬੋਲਦਾ। ਅਤੇ ਐਸ ਐਚ ਓ ਕਹਿੰਦਾ ਜੋ ਕਰਨਾ ਤੂੰ ਕਰ ਲਾ, ਵੀ ਮੈਂ ਇਹਨਾਂ ਨੂੰ ਅਰੈਸਟ ਨਹੀਂ ਕਰਨਾ ਨਾ।
ਆਪਣੇ ਕੁਲਵੰਤ ਕੌਰ ਨੂੰ, ਨਾ ਰਚਨਾ ਬਾਵਾ ਨੂੰ, ਨਾ ਸਰਪੰਚ ਨੂੰ ਤੇ ਨਾ ਹੀ ਆ ਜਿਹੜਾ ਆਸ਼ੀਸ਼ ਜਿਹਨੇ ਵਰਦੀ ਪਾਈ ਦੀ ਆ ਜੀ। ਇਹਦੇ ਵੱਲੋਂ ਜੀ ਕਹਿੰਦਾ ਜੀ ਮੈਂ ਨਹੀਂ ਕਰਨਾ ਜੀ। ਹਾਂਜੀ।
ਤਾਂ ਸਟੂਡੀਓ ਦੇ ਵਿੱਚ ਸਾਡੇ ਨਾਲ ਉਹ ਪਰਿਵਾਰ ਹੈ ਜਿਹੜਾ ਦੋ ਸਾਲ ਤੋਂ ਇਹ ਮੰਗ ਕਰ ਰਿਹਾ ਕਿ ਸਾਨੂੰ ਸਾਡੀ ਉਸ ਬੱਚੀ ਨੂੰ ਇਨਸਾਫ ਮਿਲੇ, ਉਸ ਬੱਚੀ ਦੇ ਪੇਟ ਦੇ ਵਿੱਚ ਜਿਹੜਾ ਨੰਨੀ ਜਾਨ ਸੀ ਉਹਦਾ ਅਬੋਰਸ਼ਨ ਹੋਇਆ ਔਰ ਉਹਦੇ ਲਈ ਵੀ ਉਹ ਇਨਸਾਫ ਦੀ ਮੰਗ ਕਰ ਰਹੇ ਨੇ। ਭਾਵੇਂ ਉਹ ਉਹਨਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਇਨਸਾਫ ਦਾ ਪੂਰਾ ਭਰੋਸਾ ਕੋਰਟ ਦੇ ਵਿੱਚ ਉਹ ਜਾ ਰਹੇ ਨੇ, ਪਰ ਉਹਨਾਂ ਦਾ ਇਹ ਮੰਗ ਵੀ ਆ ਕਿ ਪ੍ਰਸ਼ਾਸਨ ਜਿਸ ਤਰ੍ਹਾਂ ਉਹਨਾਂ ਦੇ ਉੱਪਰ ਦਬਾਅ ਬਣਾ ਰਿਹਾ, ਉਹਨਾਂ ਨੂੰ ਇਹ ਕਿਹਾ ਜਾ ਰਿਹਾ ਕਿ ਇੰਨੇ ਪੈਸੇ ਲੈ ਲਓ, ਤੁਹਾਡਾ ਰਾਜ਼ੀਨਾਮਾ ਕਰਵਾ ਦਿੱਤਾ ਜਾਊਗਾ। ਜਿਸ ਤਰ੍ਹਾਂ ਉਹਨਾਂ ਦਾ ਇਹ ਦਾਅਵਾ ਕਿ ਜਸ਼ਨ ਗਿੱਲ ਦੇ ਨਾਲ ਦਿਆਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਤੁਸੀਂ ਕੁਝ ਨਹੀਂ ਕਰ ਸਕਦੇ, ਤੁਹਾਡਾ ਐਨਕਾਊਂਟਰ ਤੱਕ ਕਰ ਦਿੱਤਾ ਜਾਊਗਾ। ਤਾਂ ਇਹ ਤਮਾਮ ਗੱਲਬਾਤ ਉਹਨਾਂ ਨੇ ਆਪਣੀ ਰੱਖੀ ਆ। ਉਹਨਾਂ ਦਾ ਇਹ ਜਿਹੜਾ ਦਾਅਵਾ, ਇਸ ਦਾਅਵੇ ਦੇ ਪਿੱਛੇ ਜਿਹੜੀ ਸੱਚਾਈ ਆ, ਉਹਨਾਂ ਦੇ ਕੋਲੇ ਜਿਹੜੇ ਪ੍ਰੂਫ ਨੇ ਕਿ ਇਹ ਜਿਹੜਾ ਨੌਜਵਾਨ ਆ ਅਸ਼ੀ ਆਸ਼ੀਸ਼ ਗਿੱਲ, ਉਹ ਵੀ ਉਹਨਾਂ ਨੂੰ ਧਮਕੀਆਂ ਦੇ ਰਿਹਾ, ਸਿਵੀਲੀਅਨ ਹੋਣ ਦੇ ਬਾਵਜੂਦ ਪੁਲਿਸ ਦੀ ਵਰਦੀ ਦੇ ਵਿੱਚ ਉਹਨਾਂ ਨੂੰ ਧਮਕੀਆਂ ਦੇ ਰਿਹਾ, ਉਹਨਾਂ ਨੂੰ ਡਰਾ ਧਮਕਾ ਰਿਹਾ। ਔਰ ਉਹਨਾਂ ਦਾ ਇਹ ਮੰਗ ਜਿਹੜੀ ਹੈਗੀ ਆ, ਉਹ ਮੰਗ ਸਰਕਾਰ ਤੋਂ ਕਰਦੇ ਨੇ ਕਿ ਪ੍ਰਸ਼ਾਸਨ ਕਾਰਵਾਈ ਕਰੇ, ਕੋਰਟ ਉਹਨਾਂ ਨੂੰ ਇਨਸਾਫ ਦੇ।